ਕਹਿੰਦੇ ਕਦੇ ਦਿੱਲੀ, ਬੰਬੇ, ਕਲਕੱਤੇ ਆਏ ਹੋ, ਸਾਰੇ ਪਾਸੇ ਜਾਏ ਹੋ, ਕੁਝ ਲੋਕਾਂ ਦਾ ਫਾਇਦਾ ਵੀ ਕਰਕੇ ਆਏ ਹੋ।
ਵੀਰ ਜੀ, ਆਪਣਾ ਕੰਮ ਹੀ ਲੋਕਾਂ ਦਾ ਫਾਇਦਾ ਕਰਨਾ ਹੈ। ਪੰਜ ਸੌ ਵਾਲੇ ਸੂਟ ਨਾਲ ਜਿਹੜੀ ਆਪਾਂ ਸੇਲ ਲਗਾਈ ਸੀ, ਆਹ ਆਲ ਓਵਰ ਦਾ ਸੂਟ ਫ੍ਰੀ ਹੈ
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਦਾ ਸੂਟ ਹੈ, ਇੱਥੇ ਤੁਹਾਨੂੰ ਅਸੀਂ ਦਵਾਂਗੇ ਪੰਜ ਸੌ ਰੁਪਏ ਦਾ ਸੂਟ।
ਆ ਗੰਨੇ ਵਾਲਾ।
ਪੰਜ ਸੌ ਵਾਲੇ ਸੂਟ ਦੇ ਨਾਲ ਆ ਦੂਜਾ ਸੂਟ ਫ੍ਰੀ ਦਵਾਂਗੇ ਬਿਲਕੁਲ।
ਉਸ ਤੋਂ ਬਾਅਦ ਸਾਢੇ ਛੇ ਸੌ ਵਾਲਾ ਸੂਟ ਹੈ ਜੀ।
ਹਾਂਜੀ,
ਸਾਢੇ ਛੇ ਸੌ ਤੇ ਸਾਢੇ ਸੱਤ ਸੌ ਵਾਲੇ ਸੂਟ ਤੇ ਕੋਟਨ ਦਾ ਆਹ ਵਾਲਾ ਆਲ ਓਵਰ ਦਾ ਸੂਟ ਬਿਲਕੁਲ ਫ੍ਰੀ। ਪਹਿਲੇ ਆ ਚੈੱਕ ਕਰੋ ਭਾਜੀ, ਬਾਰਾਂ ਸੌ ਪਝੱਤਰ ਵਾਲਾ ਸੂਟ ਸੀਗਾ, ਪਹਿਲੇ ਹੀ ਸਾਢੇ ਅੱਠ ਸੌ ਦਾ ਸੇਲ ਕਰ ਰਹੇ ਹਾਂ। ਇਹ ਸਾਡੇ ਪਹਿਲੀ ਰੇਟ ਸੀਗੇ। ਆ ਸਾਢੇ ਅੱਠ ਸੌ ਵਾਲੇ ਜਿੰਨੇ ਵੀ ਸੂਟ ਹੈ, ਤੁਹਾਡੇ ਅੱਗੇ ਮਾਲ ਪਿਆ ਸਾਡੇ ਕੋਲ। ਇਹਦੇ ਨਾਲ ਤੁਹਾਨੂੰ ਆ ਪਲਾਜੋ ਸੂਟ ਸਾਰੇ ਇੱਕ ਨਾਲ ਇੱਕ ਪਲਾਜੋ ਸੂਟ ਫ੍ਰੀ ਹੈ। ਆ ਰੀਵਾ ਬ੍ਰਾਂਡ ਹੈ, ਦੇਖੋ ਕਿੰਨਾ ਵੱਡਾ ਬ੍ਰਾਂਡ ਹੈ ਰੀਵਾ, ਸਿਰਫ ਹਜ਼ਾਰ ਰੁਪਏ ਦਾ ਸੂਟ ਹੈ। ਤੁਸੀਂ ਚੈੱਕ ਕਰੋ, ਬਹੁਤ ਵੱਡਾ ਅਸੀਂ ਆਫਰ ਲਗਾਉਣ ਜਾ ਰਹੇ ਹਾਂ। ਜਿਹੜਾ ਸੂਟ ਸਾਡਾ ਪਹਿਲੇ ਚਾਰ ਸੌ ਦਾ ਸੀ, ਅਸੀਂ ਦੋ ਸੌ ਦਾ ਸੇਲ ਕਰਦੇ ਸੀ, ਲੇਕਿਨ ਇਹ ਸੂਟ ਹਜ਼ਾਰ ਵਾਲੇ ਸੂਟ ਦੇ ਨਾਲ, ਦੁਪੱਟੇ ਦੇ ਨਾਲ ਪਿਓਰ ਕੋਟਨ ਦਾ ਸੂਟ ਹੈ, ਤੁਹਾਨੂੰ ਇਹ ਫ੍ਰੀ ਦੇਵਾਂਗੇ। ਇਹ ਬਾਰਾਂ ਸੌ ਪਝੱਤਰ ਵਾਲੇ ਸੂਟ ਦੇ ਨਾਲ ਅਸੀਂ ਤੁਹਾਨੂੰ ਕੋਟਨ ਦਾ ਕਢਾਈ ਵਾਲਾ ਇੱਕ ਸੂਟ ਬਿਲਕੁਲ ਫ੍ਰੀ ਦੇਵਾਂਗੇ। ਇਹ ਪੰਦਰਾਂ ਸੌ ਦਾ ਸੂਟ ਹੈ। ਬਾਜ਼ਾਰ ਦੇ ਵਿੱਚ ਸਾਢੇ ਬਾਈ ਸੌ, ਪੱਚੀ ਸੌ, ਛੱਬੀ ਸੌ ਪਚਾਨਵੇਂ, ਕੋਈ ਲਾਈ ਜਾਂਦਾ ਬਾਈ ਸੌ ਪਚਾਨਵੇਂ, ਕੋਈ ਤੇਈ ਸੌ ਪਚਾਨਵੇਂ। ਸਾਡਾ ਰੇਟ ਹੈ ਪੰਦਰਾਂ ਸੌ ਰੁਪਇਆ। ਅਸੀਂ ਪੰਦਰਾਂ ਸੌ ਦੇ ਸੂਟ ਦੇ ਨਾਲ ਇੱਕ ਸੂਟ ਆਹ ਵਾਲਾ ਫ੍ਰੀ ਦੇਵਾਂਗੇ। ਰਾਮ ਟੈਕਸ ਦੇ ਸੂਟਾਂ ਦੇ ਉੱਪਰ ਇੰਨੀ ਕੁ ਲੁੱਟ ਹੋ ਰਹੀ ਹੈ N R I N R I ਵੀਰਾਂ ਭੈਣਾਂ ਤੋਂ, ਜਿਹੜੀ ਕਿ ਅਸੀਂ ਖਤਮ ਕਰਨੀ ਹੈ। ਬਾਰਾਂ ਸੌ ਪਝੱਤਰ ਵਾਲਾ ਸੂਟ ਹੈ ਜਿਹੜਾ ਕਿ ਅਸੀਂ ਸਾਢੇ ਅੱਠ ਸੌ ਦਾ ਦਿੰਦੇ ਹਾਂ, ਲੇਕਿਨ ਰਾਮ ਟੈਕਸ ਦੇ ਹਰ ਇੱਕ ਸੂਟ ਦੇ ਨਾਲ ਇੱਕ ਸੂਟ ਤੁਹਾਨੂੰ ਫ੍ਰੀ ਦਿੱਤਾ ਜਾਊਗਾ, ਜਿਹੜਾ ਮਰਜ਼ੀ ਰੇਂਜ ਦਾ ਲਓ।
ਚਿੱਟੇ ਰੰਗ ਦੇ ਪੇਪਰ ਤੇ ਲਾਲ ਰੰਗ ਦੀ ਮੋਹਰ ਤੇ ਹਰੇ ਰੰਗ ਨਾਲ ਗੌਰਵ ਖੁਰਾਣਾ ਨੇ ਖੁਦ ਸਾਈਨ ਕਰਤੇ ਆ। ਕਹਿੰਦੇ ਬਈ ਜੋ ਗੱਲ ਕੀਤੀ ਆ ਪੂਰੀ ਕਰਾਂਗੇ, ਹਜ਼ਾਰ ਰੁਪਏ ਦੇ ਪਰਨੋਟ ਨਾਲੋਂ ਵੀ ਵੱਧ ਗਰੰਟੀ ਆ। ਚਾਹੇ ਜਿਹੜਾ ਪੰਜ ਸੌ ਦਾ ਸੂਟ ਲੈ ਲਓ, ਚਾਹੇ ਪੈਂਤੀ ਸੌ ਦਾ ਸੂਟ ਲਾ ਲਓ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ। ਨਾ ਪੰਜਾਬ 'ਚ ਐਡੀ ਵੱਡੀ ਸੇਲ ਕਿਸੇ ਨੇ ਲਾਈ, ਨਾ ਕਿਸੇ ਤੋਂ ਲੱਗਣੀ ਆ।
ਸਾਰੀ ਸੇਲ ਓਨਲੀ ਕੋਟਨ ਦੇ ਸੂਟ ਤੇ ਹੈ, ਸਿੰਥੈਟਿਕ ਕਿਸੇ ਸੂਟ ਤੇ ਕੋਈ ਸੇਲ ਨਹੀਂ ਹੈ।
ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀਰ ਦਾ ਕੱਪੜਾ ਲੈਣਾ, ਰੱਖੜੀ ਦੇ ਲਈ ਤੁਸੀਂ ਕਿਸੇ ਨੂੰ ਗਿਫਟ ਕਰਨੇ ਤੇ ਆ ਜਾਓ, ਵੱਡੇ ਫਾਇਦੇ ਹੈਗੇ ਆ। ਬਾਈ, ਤੁਸੀਂ ਪੰਜ ਦਿਨ ਸਟੋਰ ਤੋਂ ਗਾਇਬ ਰਹੇ ਹੋ, ਕਹਿੰਦੇ ਕਦੇ ਦਿੱਲੀ, ਬੰਬੇ, ਕਲਕੱਤੇ ਆਏ ਹੋ, ਸਾਰੇ ਪਾਸੇ ਜਾਏ ਹੋ, ਕੁਝ ਲੋਕਾਂ ਦਾ ਫਾਇਦਾ ਵੀ ਕਰਕੇ ਆਏ ਹੋ
ਵੀਰ ਜੀ, ਆਪਣਾ ਕੰਮ ਹੀ ਲੋਕਾਂ ਦਾ ਫਾਇਦਾ ਕਰਨਾ ਹੈ। Uncle Om ਦਾ ਮਤਲਬ ਲੋਕਾਂ ਦਾ ਫਾਇਦਾ।
ਜੀ।
ਇੱਕ ਵਾਰ ਇੱਥੇ ਆਓ ਤੇ ਫਾਇਦੇ ਚੱਕੋ ਆਪ।
ਨਹੀਂ, ਹੁਣ ਰੱਖੜੀ ਦਾ ਤਿਉਹਾਰ ਆ, ਕੁਝ ਵੱਡਾ ਬੰਬ ਸਿੱਟੋ। ਪਿਛਲੀ ਵੀਡੀਓ ਤੁਸੀਂ ਪੰਜ ਸੌ ਵਾਲਾ ਸੂਟ ਪਾਇਆ, ਉਹਦੇ ਨਾਲ ਫ੍ਰੀ ਕਰਤਾ ਦੂਜਾ ਸੂਟ ਸਾਢੇ ਛੇ ਸੌ ਵਾਲੇ ਦਾ, ਸਾਢੇ ਸੱਤ ਸੌ ਵਾਲੇ ਦਾ, ਕੁਛ ਕੁਛ ਨਵਾਂ ਹੋਰ ਲੈ ਕੇ ਆਓ ਅੱਜ।
ਉਹ ਸੇਲ ਉਹ ਸੇਲ ਸਾਡੀ ਇੰਨੀ ਭਾਜੀ ਕਾਮਯਾਬ ਹੋਈ ਹੈ ਕਿ ਲੋਕਾਂ ਨੇ ਸਾਨੂੰ ਸਾਡੇ ਕੋਲ ਉਹ ਸੇਲ ਅਸੀਂ ਉਲਟਾ ਛੋਟੀ ਲਗਾਤੀ, ਸਾਨੂੰ ਘੱਟ ਪੈ ਗਿਆ ਮਾਲ। ਉਹ ਮਾਲ ਅਸੀਂ ਦੁਬਾਰਾ ਮੰਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਇੱਕ ਵਾਰ ਹੋਰ ਉਹ ਫਾਇਦਾ ਲੋਕਾਂ ਨੂੰ ਦਈਏ। ਲੇਕਿਨ ਉਹ ਸੇਲ ਲਗਾਉਣ ਤੋਂ ਬਾਅਦ ਸਾਨੂੰ ਇਹ ਇੱਕ ਕਮੀ ਕਮੀ ਫੀਲ ਹੋਈ, ਜਿਹੜਾ ਕੋਈ ਅਪ ਰੇਂਜ ਦੇ ਸੂਟ ਲੈਣੇ ਸੀ ਉਹ ਪਬਲਿਕ ਨੂੰ ਅਸੀਂ ਫਾਇਦਾ ਨਹੀਂ ਦੇ ਪਾਏ। ਉਹ ਸਾਡੇ ਭੈਣਾਂ ਅਤੇ ਸਾਡੇ ਜਿਹੜੇ ਜਿਹੜੇ ਸਾਡੇ ਕਸਟਮਰ ਆ, ਉਹ ਸਾਡੇ ਤੋਂ ਨਾਰਾਜ਼ ਹੋਏ। ਅੱਜ ਮੈਂ ਉਹਨਾਂ ਲਈ ਚਾਰ ਪੰਜ ਦਿਨ ਗਿਆ ਵਾ ਸੀਗਾ ਉਹ ਮਾਲ ਲੈਣ ਵਾਸਤੇ, ਅਤੇ ਹੁਣ ਮੈਂ ਉਹ ਜਿਹੜੀ ਅਪ ਰੇਂਜ ਦੇ ਸੂਟ ਹੈ ਉਹਦੇ 'ਤੇ ਸੇਲ ਲਗਾਉਣ ਜਾ ਰਿਹਾ। ਅੱਜ ਹੈਗੀ ਤਰੀਕ ਬਾਈ, ਬਾਈ ਤਰੀਕ, ਅੱਜ ਹੈਗਾ ਮੰਗਲਵਾਰ, ਅਤੇ ਮੰਗਲਵਾਰ ਤੋਂ ਲੈ ਕੇ ਸੰਡੇ ਤੱਕ, ਟਿਊਜ਼ਡੇ ਟੂ ਸੰਡੇ, ਸਤਾਈ ਤਰੀਕ ਸ਼ਾਮ ਸੱਤ ਵਜੇ ਤੱਕ ਸੇਲ ਲੱਗੂਗੀ। ਜਿਹੜਾ ਮਾਲ ਮੈਂ ਲੈ ਕੇ ਆਇਆ, ਮੈਂ ਤੁਹਾਨੂੰ ਉਹ ਮਾਲ ਦਿਖਾਣਾ। ਬਹੁਤ ਅੱਛੀਆਂ ਕੁਆਲਿਟੀਆਂ ਕੋਟਨ ਦੇ ਸੂਟ ਦੇ ਉੱਪਰ ਸਪੈਸ਼ਲੀ, ਕਿਉਂਕਿ ਹਾਲੇ ਇੱਕ ਡੇਢ ਮਹੀਨਾ ਗਰਮੀ ਦਾ ਹੈਗਾ ਤੇ ਕੋਟਨ ਦੇ ਸੂਟ ਚੱਲਣੇ ਹੈ। ਰਾਖੀ ਲਈ ਸਪੈਸ਼ਲ ਸੇਲ ਜਿਹੜੀ ਕਿ ਸੰਡੇ ਤੱਕ ਚੱਲਣੀ ਹੈ। ਦੂਰੋਂ ਦੂਰੋਂ ਮੇਰੇ ਭੈਣਾਂ, ਮੇਰੇ ਵੀਰ ਆ ਜਾਓ ਤੇ ਸੇਲ ਦਾ ਫਾਇਦਾ ਲਓ।
ਪਰ ਤੁਸੀਂ ਆਪਣੀ ਕਮਿਟਮੈਂਟ ਤੇ ਬੜੇ ਪੱਕੇ ਨਿਕਲੇ, ਜੋ ਕਿਹਾ ਉਹ ਲੋਕਾਂ ਨੂੰ ਦਿੱਤਾ ਵੀ ਆ। ਦੁਕਾਨਦਾਰ ਕਹਿੰਦੇ ਸੀ ਬਸ ਐਵੇਂ ਹੀ ਰੌਲਾ ਪਾਤਾ, ਝੂਠਾ ਲਾਰਾ ਲਾਤਾ, ਇਹਨਾਂ ਨੂੰ ਦੇ ਨਹੀਂ ਹੋਣੇ ਕਹਿੰਦੇ।
ਭਾਜੀ, ਵੀਰ ਜੀ, ਮਾਲ ਜੋ ਦਿਖਾਵਾਂਗੇ, ਜੋ ਕੁਆਲਿਟੀ ਦਿਖਾਵਾਂਗੇ, ਉਹ ਵਧੀਆ ਹੋਊਗੀ।
ਸੋ ਵੀਡੀਓ ਐਂਡ ਤੱਕ ਦੇਖ ਲਿਓ, ਆਫਰ ਬਾਕੀ ਅੱਜ ਦੀ ਬਹੁਤ ਵੱਡੀ ਹੋਣ ਵਾਲੀ ਆ। ਸਰ ਦੱਸੋ ਕੀ ਫਾਇਦਾ ਹੈਗਾ?
ਫਾਇਦੇ ਬਹੁਤ ਹੈ। Uncle Om ਤੇ ਆ ਜਾਓ ਤੇ ਸਾਡੇ ਤੋਂ ਫਾਇਦੇ ਲੈ ਜਾਓ। ਪਹਿਲੇ ਸੇਲ ਸੀਗੀ ਪੰਜ ਸੌ, ਸਾਢੇ ਸੱਤ ਸੌ, ਸਾਢੇ ਛੇ ਸੌ ਦੀ ਰੇਂਜਾਂ ਤੇ, ਹੁਣ ਸਾਡੀ ਅਪ ਰੇਂਜ ਤੇ ਸੇਲ ਲਗਾਉਣ ਜਾ ਰਹੇ ਹੈ। ਵਰਕ ਵਾਲੇ ਪੀਸ ਹੈ, ਪੀਸ ਦੇਖੋ ਤੁਸੀਂ, ਇੱਕ ਵਾਰ ਨਿਗਾਹ ਮਾਰੋ, ਦੁਪੱਟੇ ਡਿਜ਼ਾਈਨਰ ਹੈ। ਪਹਿਲੇ ਆ ਚੈੱਕ ਕਰੋ ਭਾਜੀ, ਬਾਰਾਂ ਸੌ ਪਝੱਤਰ ਵਾਲਾ ਸੂਟ ਸੀਗਾ, ਪਹਿਲੇ ਹੀ ਸਾਢੇ ਅੱਠ ਸੌ ਦਾ ਸੇਲ ਕਰ ਰਹੇ ਹਾਂ। ਇਹ ਸਾਡੇ ਪਹਿਲੀ ਰੇਟ ਸੀਗੇ ਜਿਹੜੇ ਬਾਜ਼ਾਰ 'ਚ ਬਾਰਾਂ ਸੌ ਪਝੱਤਰ ਸੀ, ਲੇਕਿਨ ਸਾਡਾ ਰੇਟ ਸੀਗਾ ਸਾਢੇ ਅੱਠ ਸੌ ਰੁਪਇਆ।
ਜੀ।
ਹੁਣ ਆਹ ਸਾਢੇ ਅੱਠ ਸੌ ਵਾਲੇ ਜਿੰਨੇ ਵੀ ਸੂਟ ਹੈ, ਤੁਹਾਡੇ ਅੱਗੇ ਮਾਲ ਪਿਆ, ਸਾਡੇ ਕੋਲ ਅੱਠ ਨੌ ਸੌ ਪੀਸ ਆਇਆ ਪਿਆ। ਤੁਸੀਂ ਸੂਟ ਚੈੱਕ ਕਰੋ, ਨਵੇਂ ਨਵੇਂ ਪੀਸ ਹੈਗੇ, ਨਵੇਂ ਨਵੇਂ ਡਿਜ਼ਾਈਨ ਹੈ। ਆਹ ਦੇਖੋ, ਕੋਟਨ ਦੇ ਪਿਓਰ ਪੀਸ ਹੈ, ਹੈਂਡ ਵਰਕ ਹੈ, ਚਿੜੀਆਂ ਚੁੜੀਆਂ ਸਾਰੀਆਂ ਜਿਹੜੀਆਂ ਲੋਕ ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਚਿੜੀਆਂ ਚੁੜੀਆਂ ਕਹਿ ਕੇ ਵੇਚੀ ਜਾਂਦੇ ਆ। ਆਹ ਲਓ, ਆਹ ਸਾਰੇ ਪੀਸ ਤੁਸੀਂ ਚੈੱਕ ਕਰੋ। ਇਹਦੇ ਨਾਲ ਇਹਦੇ ਨਾਲ ਤੁਹਾਨੂੰ ਆਹ ਪਲਾਜੋ ਸੂਟ ਸਾਰੇ ਇੱਕ ਨਾਲ ਇੱਕ ਪਲਾਜੋ ਸੂਟ ਫ੍ਰੀ ਆ।
ਹਾਂਜੀ। ਅੱਛਾ, ਇੱਕ ਸੂਟ ਦੇ ਨਾਲ readymade palazzo suit free.
ਇੱਕ Readymade palazzo suit ਜੋ ਕਿ ਅਸੀਂ ਸੇਲ ਕਰਦੇ ਹਾਂ ਤੇ ਰੈਗੂਲਰ, ਕੋਈ ਕੰਪਲੇਂਟ ਨਹੀਂ ਇਹਦੀ, ਬਹੁਤ ਵਧੀਆ ਪਲਾਜੋ ਸੂਟ ਹੈ। ਜਿਹੜਾ ਤੁਹਾਨੂੰ ਸੂਟ ਚੰਗਾ ਲੱਗਦਾ ਸੂਟ ਲਓ, ਜਿਹੜਾ ਪਲਾਜੋ ਚੰਗਾ ਲੱਗਦਾ ਪਲਾਜੋ ਲਓ। ਇੱਕ ਸੂਟ ਦੇ ਨਾਲ ਇੱਕ ਪਲਾਜੋ ਫ੍ਰੀ ਹੈ ਸਾਢੇ ਅੱਠ ਸੌ ਵਾਲੇ ਨਾਲ।
ਦੇਖੋ ਆ ਤਾਂ ਸੱਚੀ ਬਹੁਤ ਵੱਡਾ ਫਾਇਦਾ, ਜਿਹੜਾ ਬਾਜ਼ਾਰ ਦੇ ਵਿੱਚ ਅਠਾਰਾਂ ਸੌ ਦੋ ਹਜ਼ਾਰ ਦਾ ਸੂਟ ਆ, ਇੱਥੇ ਸਾਢੇ ਅੱਠ ਸੌ ਦਾ ਸੂਟ ਦੇਣਾ। ਸਾਢੇ ਅੱਠ ਸੌ ਵਾਲੇ ਸੂਟ ਦੇ ਨਾਲ ਰੈਡੀਮੇਡ ਪਲਾਜੋ ਸੂਟ ਤੁਹਾਨੂੰ ਬਿਲਕੁਲ ਫ੍ਰੀ ਮਿਲਣਾ, ਜਿਹੜੀ ਬਾਜ਼ਾਰ ਦੇ ਵਿੱਚ ਕੋਈ ਪੰਜ ਸੌ ਦਾ ਵੇਚਦਾ, ਕੋਈ ਛੇ ਸੌ ਦਾ ਵੇਚਦਾ। ਇਹਦੇ ਵਿੱਚ ਵੀ ਡਿਜ਼ਾਈਨ ਕਾਫੀ ਮਿਲ ਜਾਣੇ ਆ, ਰੰਗ ਕਾਫੀ ਮਿਲ ਜਾਣੇ ਆ। ਸਾਢੇ ਅੱਠ ਸੌ ਵਾਲੇ ਸੂਟ ਦੇ ਨਾਲ ਰੈਡੀਮੇਡ ਪਲਾਜੋ ਸੂਟ ਹੈਗਾ ਫ੍ਰੀ। ਤੇ ਇਦੋਂ ਉੱਪਰਲੀ ਰੇਂਜ ਵੀ ਦਿਖਾ ਦਿਓ।
ਇਹਦੇ ਉੱਪਰ ਭਾਜੀ ਸਾਨੂੰ ਤੁਹਾਨੂੰ ਮਿਲੂਗਾ, ਆਹ ਦੇਖੋ ਸੂਟ ਦੇਖੋ ਤੁਸੀਂ, ਹਜ਼ਾਰ ਰੁਪਏ ਦਾ। ਪਹਿਲੇ ਪੰਦਰਾਂ ਸੌ ਦਾ ਰੇਟ ਸੀਗਾ, ਵੈਸੇ ਵੀ ਸੇਲ ਦੇ ਵਿੱਚ ਹਜ਼ਾਰ ਰੁਪਏ ਲਗਾ ਰੱਖਿਆ।
ਹਾਂਜੀ।
ਬਾਜ਼ਾਰ 'ਚ ਇਹ ਸੂਟ ਪੰਦਰਾਂ ਸੌ ਦਾ ਮਿਲਦਾ, ਲੇਕਿਨ ਸਾਡੇ ਕੋਲ ਹਜ਼ਾਰ 'ਚ ਰੂਟੀਨ 'ਚ ਵੇਚ ਰਹੇ ਹਾਂ। ਸੂਟਾਂ ਦੇ ਡਿਜ਼ਾਈਨ ਦੇਖੋ ਹਜ਼ਾਰ ਰੁਪਏ ਵਾਲੇ।
ਪਰ ਮੈਂ ਹੈਰਾਨ ਬਹੁਤ ਹਾਂ ਜਦੋਂ ਬਾਕੀ ਦੁਕਾਨ ਦਾ ਤਾਂ ਰੇਟ ਪਹਿਲਾਂ ਵਧਾਉਂਦੇ ਆ ਫੇਰ ਘਟਾਉਂਦੇ ਤੁਸੀਂ।
ਸਾਡਾ ਭਾਜੀ ਪਹਿਲੇ ਬਾਜ਼ਾਰ ਦਾ ਰੇਟ ਨਾਲ ਰੱਖਿਆ ਹੁੰਦਾ ਤਾਂ ਕਿ ਦੇਖ ਕੇ ਪਤਾ ਲੱਗ ਜਾਂਦਾ ਅਗਲੇ ਨੂੰ ਕਿ ਬਾਜ਼ਾਰ ਵਿੱਚ ਤੁਹਾਨੂੰ ਇੰਨੇ ਦਾ ਮਿਲਣਾ, ਕਿਉਂਕਿ ਬਾਰਗਨਿੰਗ ਹੁੰਦੀ ਹੈ। ਸਾਡੇ ਕੋਲ ਕੋਈ ਬਾਰਗਨਿੰਗ ਨਹੀਂ, ਕੁਛ ਨਹੀਂ ਗਾ, ਰੇਟ ਫਿਕਸ ਹੈਗੇ ਆ। ਆਹ ਦੇਖੋ, ਆਹ ਰੀਵਾ ਬ੍ਰਾਂਡ ਹੈ, ਦੇਖੋ ਕਿੰਨਾ ਵੱਡਾ ਬ੍ਰਾਂਡ ਹੈ ਰੀਵਾ, ਸਿਰਫ ਹਜ਼ਾਰ ਰੁਪਏ ਦਾ ਸੂਟ ਹੈ, ਤੁਸੀਂ ਚੈੱਕ ਕਰੋ। ਤੇ ਆਹ ਬਜ਼ੁਰਗਾਂ ਵਾਲੇ, ਮਾਤਾ ਮਾਤਾ ਵਾਲੇ ਸੂਟ ਵੀ ਹੈਗੇ, ਜਿਹੜੇ ਵੀ ਤੁਸੀਂ ਲੈਣਾ ਚਾਹੁੰਦੇ ਹੋ। ਜਿਹੜੇ ਵੀ ਬਜ਼ੁਰਗ ਮਾਤਾ ਭੈਣਾਂ ਸਾਡੀਆਂ ਹੈਗੀਆਂ, ਉਹਨਾਂ ਲਈ ਵੀ ਮਾਲ ਹੈਗਾ, ਹਰ ਤਰ੍ਹਾਂ ਦੇ ਸੂਟ ਹੈਗੇ। ਤੇ ਇਹਦੇ ਨਾਲ ਵੀ ਬਹੁਤ ਵੱਡਾ ਅਸੀਂ ਆਫਰ ਲਗਾਉਣ ਜਾ ਰਹੇ ਹਾਂ। ਜਿਹੜਾ ਸੂਟ ਸਾਡਾ ਪਹਿਲੇ ਚਾਰ ਸੌ ਦਾ ਸੀ, ਅਸੀਂ ਦੋ ਸੌ ਦਾ ਸੇਲ ਕਰਦੇ ਸੀ, ਲੇਕਿਨ ਇਹ ਸੂਟ ਹਜ਼ਾਰ ਵਾਲੇ ਸੂਟ ਦੇ ਨਾਲ, ਦੁਪੱਟੇ ਦੇ ਨਾਲ ਪਿਓਰ ਕੋਟਨ ਦਾ ਸੂਟ ਹੈ, ਤੁਹਾਨੂੰ ਇਹ ਫ੍ਰੀ ਦੇਵਾਂਗੇ। ਜਿਹੜਾ ਵੀ ਹਜ਼ਾਰ ਰੁਪਏ ਦਾ ਸੂਟ ਤੁਸੀਂ ਚੱਕੋਗੇ, ਉਹਦੇ ਨਾਲ ਇਹ ਵਾਲਾ ਸੂਟ ਤੁਹਾਨੂੰ ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ।
ਦੇਖੋ, ਕੋਈ ਸਤਾਰਾਂ ਸੌ ਨਹੀਂ, ਕੋਈ ਅਠਾਰਾਂ ਸੌ ਨਹੀਂ, ਇਹ ਸੂਟ ਤੁਹਾਨੂੰ ਸਿਰਫ ਇੱਕ ਹਜ਼ਾਰ ਰੁਪਏ ਦੇਣਾ। ਇੱਕ ਹਜ਼ਾਰ ਵਾਲੇ ਸੂਟ ਦੇ ਨਾਲ ਆ ਕਾਟਨ ਦਾ ਸੂਟ ਦੂਜਾ ਤੁਹਾਨੂੰ ਬਿਲਕੁਲ ਫ੍ਰੀ ਆ। ਮਤਲਬ ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੈ, ਚੋਂ ਜਿਹੜਾ ਮਰਜ਼ੀ ਰੰਗ ਲੈ ਜਾਓ।
ਮਾਲ ਦੀ ਕੋਈ ਕਮੀ ਨਹੀਂ ਹੈ, ਵਾਧੂ ਮਾਲ ਹੈ, ਜਿੰਨਾ ਮਰਜ਼ੀ ਤੁਸੀਂ ਲਓ, ਡਿਜ਼ਾਈਨ ਬਹੁਤ ਹੈ। ਇਹ ਨਹੀਂਗਾ ਵੀ ਦੋ ਸੂਟ ਹੋਣਗੇ ਤੁਹਾਨੂੰ ਦਵਾਂਗੇ। ਜਿਹੜਾ ਭੈਣ ਨੂੰ ਸਾਡੀ ਨੂੰ ਚੰਗਾ ਲੱਗਦਾ, ਜਿਹੜਾ ਕਲਰ ਚੰਗਾ ਲੱਗਦਾ, ਉਹ ਲੈ ਕੇ ਜਾਓ। ਉਸ ਤੋਂ ਉੱਪਰ ਤੁਸੀਂ ਆ ਜਾਓ, ਬਾਰਾਂ ਸੌ ਪਝੱਤਰ ਦੀ ਜਿਹੜੀ ਸਾਡੀ ਰੇਂਜ ਹੈ, ਜਿਹੜਾ ਬਾਜ਼ਾਰ ਦੇ ਵਿੱਚ ਸੂਟ ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਰੁਪਏ ਦਾ ਮਿਲਦਾ। ਹੈਂਡ ਵਰਕ ਕਢਾਈਆਂ ਵਾਲੇ ਸੂਟ ਹੈ, ਪ੍ਰੋਪਰ ਧਾਗੇ ਦਾ ਵਰਕ ਵੀ ਹੈ, ਸਾਰਾ ਕੋਟਨ, ਲੇਕਿਨ ਸਾਰੀ ਸੇਲ ਓਨਲੀ ਕੋਟਨ ਦੇ ਸੂਟ ਤੇ ਹੈ, ਸਿੰਥੈਟਿਕ ਕਿਸੇ ਸੂਟ ਤੇ ਕੋਈ ਸੇਲ ਨਹੀਂ ਹੈ। ਇਹ ਸਮਰ ਸੇਲ ਹੈ, ਸਿਰਫ ਓਨਲੀ ਸਮਰ ਸੇਲ ਕੋਟਨ ਦੇ ਸੂਟਾਂ ਤੇ। ਇਹ ਬਾਰਾਂ ਸੌ ਪਝੱਤਰ ਵਾਲੇ ਸੂਟ ਦੇ ਨਾਲ ਅਸੀਂ ਤੁਹਾਨੂੰ ਕੋਟਨ ਦਾ ਕਢਾਈ ਵਾਲਾ ਇੱਕ ਸੂਟ ਬਿਲਕੁਲ ਫ੍ਰੀ ਦੇਵਾਂਗੇ। ਦੇਖੋ ਸੂਟ ਜਿਹੜਾ ਕਿ ਇਹ ਸੂਟ ਦੇ ਨਾਲ ਆਹ ਵਾਲਾ ਸੂਟ ਬਿਲਕੁਲ ਫ੍ਰੀ। ਇਹ ਰਾਖੀ ਤੇ ਇੱਕ ਬਹੁਤ ਵੱਡਾ ਆਫਰ ਹੈ। ਤੁਸੀਂ ਦੂਰੋਂ ਦੂਰੋਂ ਆਓ, ਸਾਡੇ ਕੋਲੋਂ ਫਾਇਦਾ ਲੈ ਕੇ ਜਾਓ। ਜਿਹੜੀ ਚੀਜ਼ ਤੁਹਾਨੂੰ ਕਹੀ ਹੈ, ਉਹ ਇੱਥੇ ਜ਼ਰੂਰ ਮਿਲੂਗੀ। ਇਹ ਨਹੀਂ ਹੋਊਗਾ ਵੀ ਇੱਥੇ ਤੁਸੀਂ ਆਓਗੇ ਤੇ ਅਸੀਂ ਕਹਾਂਗੇ ਮਾਲ ਖਤਮ ਹੈ। ਇਹ ਲੋਕਾਂ ਵਾਲੀਆਂ ਗੱਲਾਂ ਅਸੀਂ ਨਹੀਂ ਕਰਦੇ, ਮਾਲ ਤੁਹਾਨੂੰ ਦੇ ਕੇ ਤੋਰਾਂਗੇ।
ਸੋ ਪਹਿਲੀ ਗੱਲ ਤਾਂ ਇਹ ਆ ਵੀ ਬਾਈ ਸੌ ਪੱਚੀ ਸੌ ਵਾਲਾ ਸੂਟ ਤੁਹਾਨੂੰ ਬਾਰਾਂ ਸੌ ਪਝੱਤਰ 'ਚ ਦੇਤਾ, ਇੱਕ ਸੂਟ ਦੇ ਨਾਲ ਆ ਦੂਜਾ ਸੂਟ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣਾ। ਛੇਤੀ ਆ ਜਾਓ, ਐਤਵਾਰ ਤੱਕ ਸੇਲ ਆ, ਸਾਰਾ ਹਫਤਾ ਤੁਸੀਂ ਫਾਇਦਾ ਲੈ ਕੇ ਜਾ ਸਕਦੇ ਆ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀਰ ਦਾ ਕੱਪੜਾ ਲੈਣਾ, ਰੱਖੜੀ ਦੇ ਲਈ ਤੁਸੀਂ ਕਿਸੇ ਨੂੰ ਗਿਫਟ ਕਰਨੇ ਤੇ ਆ ਜਾਓ, ਵੱਡੇ ਫਾਇਦੇ ਹੈਗੇ ਆ। ਇਸ ਤੋਂ ਉੱਪਰ ਵੀ ਕੋਈ ਦਿਖਾਓ ਜੀ। ਜੀ
ਇਸ ਤੋਂ ਉੱਪਰ ਸਾਡੀ ਆ ਪੰਦਰਾਂ ਸੌ ਰੁਪਏ ਦੀ ਰੇਂਜ ਹੈ ਜੀ। ਬਾਰਾਂ ਸੌ ਪਝੱਤਰ ਤੋਂ ਬਾਅਦ ਇਹ ਪੰਦਰਾਂ ਸੌ ਦਾ ਸੂਟ ਹੈ। ਬਾਜ਼ਾਰ ਦੇ ਵਿੱਚ ਸਾਢੇ ਬਾਈ ਸੌ, ਪੱਚੀ ਸੌ, ਛੱਬੀ ਸੌ ਪਚਾਨਵੇਂ, ਕੋਈ ਲਾਈ ਜਾਂਦਾ ਬਾਈ ਸੌ ਪਚਾਨਵੇਂ, ਕੋਈ ਤੇਈ ਸੌ ਪਚਾਨਵੇਂ। ਸਾਡਾ ਰੇਟ ਹੈ ਪੰਦਰਾਂ ਸੌ ਰੁਪਇਆ। ਨਾ ਕੋਈ ਪਚਾਨਵੇਂ ਅੱਗੇ, ਨਾ ਨੜਿਨਵੇਂ ਪਿੱਛੇ ਹੈ। ਇੱਦਾਂ ਦੇ ਕੋਈ ਰੇਟ ਨਹੀਂ ਹੁੰਦੇ ਜਿਹੜੇ ਦੁਕਾਨਦਾਰ ਲਾਉਂਦੇ ਆ, ਛੇ ਸੌ ਪਚਾਨਵੇਂ, ਛੇ ਸੌ ਚੁਰਾਨਵੇਂ, ਇੱਦਾਂ ਦਾ ਕੋਈ ਫੰਡਾ ਨਹੀਂ। ਆ ਦੇਖੋ, ਇਹ ਸਾਰੇ ਸੂਟ ਪੰਦਰਾਂ ਪੰਦਰਾਂ ਸੌ ਦੇ ਸੂਟ ਹੈ, ਕੋਟਨ ਦੇ ਇਹਦੇ ਵਿੱਚ ਸੂਟ ਹੈ। ਰਾਮਟੈਕਸ ਦੇ ਵੀ ਇਹਦੇ ਵਿੱਚ ਕਈ ਆਈਟਮਾਂ ਹੈਗੀਆਂ, ਉਹ ਤੁਸੀਂ ਚੈੱਕ ਕਰੋ। ਆਹ ਦੇਖੋ, ਇਹ ਸਾਰੇ ਸੂਟ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਸੂਟ ਹੈ, ਜਿਹੜਾ ਮਰਜ਼ੀ ਤੁਸੀਂ ਸੂਟ ਲਓ, ਹੈਂਡ ਵਰਕ ਦਾ, ਪਿਓਰ ਦੁਪੱਟੇ ਦੇ ਨਾਲ ਹੈ। ਆਹ ਦੇਖੋ, ਆਹ ਕਿੰਨਾ ਸੋਹਣਾ ਸੂਟ ਹੈ, ਪੂਰਾ ਲਖਨਵੀ ਵਰਕ ਹੈ, ਸਾਰਾ ਚਿਕਨ ਦਾ ਵਰਕ ਹੋਇਆ ਵਾ। ਆਹ ਦੇਖੋ, ਥ੍ਰੈਡ ਵਰਕ ਹੈਗਾ, ਜਾਮ ਸਿਲਕ ਤੇ ਮਾਲ ਹੈ।
ਰੇਟ ਹੈਗਾ ਤਿੰਨ ਹਜ਼ਾਰ ਰੁਪਏ ਦਾ।
ਵੀਰੇ, ਬਾਜ਼ਾਰ ਦੇ ਵਿੱਚ ਬਾਈ ਸੌ ਪਚਾਨਵੇਂ, ਤੇਈ ਸੌ ਪਚਾਨਵੇਂ, ਪੱਚੀ ਸੌ ਪਚਾਨਵੇਂ, ਸਾਡਾ ਰੇਟ ਪੰਦਰਾਂ ਸੌ ਰੁਪਇਆ। ਲੇਕਿਨ ਭਾਜੀ ਸਭ ਤੋਂ ਵੱਡੀ ਆਫਰ ਦੇਣ ਜਾ ਰਹੇ ਹਾਂ, ਯਾਦ ਰੱਖਿਓ, ਸਾਰੀਆਂ ਮੇਰੀਆਂ ਭੈਣਾਂ ਸੁਣ ਲਓ ਧਿਆਨ ਨਾਲ। ਵਿਰਾਸਤ ਬਹੁਤ ਵੱਡਾ ਬ੍ਰਾਂਡ ਹੈ, ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਦਾ ਸੂਟ ਵਿਕਦਾ, ਬਾਜ਼ਾਰ ਦੇ ਵਿੱਚ ਕਿੰਨੇ ਦਾ ਵਿਕਦਾ? ਹਜ਼ਾਰ ਦਾ। ਸਾਡੇ ਕੋਲ ਤਾਂ ਵੈਸੇ ਹੀ ਬਹੁਤ ਸਸਤਾ ਸੀਗਾ, ਲੇਕਿਨ ਅਸੀਂ ਪੰਦਰਾਂ ਸੌ ਦੇ ਸੂਟ ਦੇ ਨਾਲ ਇੱਕ ਸੂਟ ਆਹ ਵਾਲਾ ਫ੍ਰੀ ਦੇਵਾਂਗੇ।
ਬਾਈ ਜੀ, ਤੁਸੀਂ ਠੀਕ ਹੈਗੇ ਆ? ਤੁਸੀਂ ਕਮਾਉਣਾ ਕਮਾਉਣਾ ਹੈ ਕਿ ਬਸ ਲਟਾਉਣਾ ਹੀ ਆ ਸਾਰਾ? ਇਹ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਤਾਂ ਕੋਈ ਸੂਟ ਦਿੰਦਾ ਨਹੀਂ। ਤੁਸੀਂ ਇਹ ਰੇਟ ਕਰਤਾ ਪੰਦਰਾਂ ਸੌ, ਉੱਤੋਂ ਤੁਸੀਂ ਹਜ਼ਾਰ ਗਿਆਰਾਂ ਸੌ ਆਹ ਸੂਟ ਫ੍ਰੀ ਦੇਈ ਜਾਂਦੇ ਹੋ।
ਭਾਜੀ, ਆਟੇ 'ਚ ਲੂਣ ਰਲਾਉਣਾ, ਲੂਣ 'ਚ ਆਟਾ ਨਹੀਂ ਰਲਾਉਣਾ। ਅਸੀਂ ਥੋੜ੍ਹੀ ਜਿਹੀ ਕਮਾਈ ਨਾਲ ਖੁਸ਼ ਹੈ, ਸਾਨੂੰ ਦਾਲ ਫੁਲਕਾ ਬਣੀ ਜਾਂਦਾ, ਅਸੀਂ ਉਹਦੇ 'ਚ ਹੀ ਖੁਸ਼ ਹਾਂ। ਤੁਸੀਂ ਆ ਕੇ ਲੈ ਕੇ ਜਾਓ।
ਇਹ ਰੇਟ ਕੋਈ ਹੋਲਸੇਲਰ ਨਹੀਂ ਦੇ ਸਕਦਾ, ਫੈਕਟਰੀ ਵਾਲਾ ਨਹੀਂ ਦੇ ਸਕਦਾ ਜੋ ਰੇਟ ਤੁਸੀਂ ਦੇਈ ਜਾਂਦੇ ਹੋ।
ਭਾਜੀ, ਫੈਕਟਰੀਆਂ ਵਾਲੀ ਰੇਟ ਹੈ, ਪਹਿਲੇ ਸ਼ੁਰੂ ਤੋਂ ਕਹਿੰਦੇ ਸਾਰਾ ਮਾਲ ਡਾਇਰੈਕਟ ਫੈਕਟਰੀਆਂ ਤੋਂ ਲੈ ਕੇ ਆਉਂਦੇ ਹਾਂ, ਤੇ ਹੋਰ ਤੁਸੀਂ ਜਹਾਜ਼ਾਂ ਤੇ ਅਸੀਂ ਕਿ ਝੂਟੇ ਥੋੜ੍ਹੀ ਲੈਣ ਜਾਂਦੇ ਹਾਂ, ਲੋਕਾਂ ਦੇ ਫਾਇਦੇ ਕਰਨ ਜਾਂਦੇ ਹਾਂ ਭਾਜੀ।
ਸੋ ਇਹਦੇ ਵਿੱਚ ਯਾਨੀ ਪੰਦਰਾਂ ਸੌ ਦਾ ਸੂਟ ਤੇ ਪੰਦਰਾਂ ਸੌ ਦੇ ਨਾਲ ਆਹ ਦੂਜਾ ਸੂਟ ਫ੍ਰੀ ਹੈਗਾ।
ਬਿਲਕੁਲ ਫਰੀ ਪੰਦਰਾਂ ਸੌ ਦੇ ਨਾਲ ਭਾਜੀ, ਪੰਦਰਾਂ ਸੌ ਦਾ ਸੂਟ ਨਹੀਂ ਹੈ, ਝੂਠ ਨਹੀਂ ਬੋਲਣਾ, ਅੱਠ ਸੌ ਹਜ਼ਾਰ ਰੁਪਏ ਦਾ ਸੂਟ ਹੈ ਜੋ ਕਿ ਮਾਰਕੀਟ ਸੇਲ ਹੁੰਦਾ ਹੈ, ਉਹ ਫ੍ਰੀ ਹੈ।
ਸੋ ਸੋ ਇੱਕ ਗੱਲ ਦੀ ਗਾਰੰਟੀ ਦੇ ਦਿਓ, ਚਲੋ ਜਿੰਨਾ ਸਟਾਕ ਪਿਆ ਹੈਗਾ ਤੁਸੀਂ ਇਹ ਕਲੀਅਰ ਕੀਤੀ ਹੈ, ਸਟਾਕ ਦੇਣਾ ਪੈਣਾ, because ਇਹ ਯਕੀਨ ਜਿਹਾ ਨਹੀਂ ਹੁੰਦਾ ਜੋ ਤੁਸੀਂ ਰੇਟ ਦੱਸ ਰਹੇ ਹੋ,
ਹਾਂਜੀ, Saanjh Tv ਨਾਲ ਤਿੰਨ ਚਾਰ ਸਾਲ ਦੇ ਜੁੜੇ ਆ ਭਾਜੀ, ਅੱਜ ਤੱਕ ਕਦੀ ਕੋਈ ਉਲਾਂਭਾ ਆਇਆ ਤਾਂ ਦੱਸੋ ਵੀ ਤੁਸੀਂ ਜੋ ਗੱਲ ਕਹੀ ਅਸੀਂ ਪੂਰੀ ਨਹੀਂ ਕੀਤੀ। ਕੋਟ ਪੈਂਟ ਤੁਸੀਂ ਕਹਿੰਦੇ ਸੀ ਪੂਰਾ ਨਹੀਂ ਕਰਦਾ, ਅੱਜ ਹਰ ਇੱਕ ਚੀਜ਼ ਤੇ ਆਫਰ ਹੈ, ਸਿਰਫ ਸਤਾਈ ਤਰੀਕ ਸ਼ਾਮ ਨੂੰ ਐਤਵਾਰ ਸੱਤ ਵਜੇ ਤੱਕ।
ਕਿਉਂਕਿ ਇਹ ਤਾਂ ਰਿਕਾਰਡ ਹੀ ਐਤਕੀ ਤੋੜ ਦੇਣਾ, ਵੱਡੀਆਂ ਆਫਰਾਂ ਤੁਸੀਂ ਦੇਤੀਆਂ।
ਭਾਜੀ, ਵੱਡੀਆਂ ਆਫਰਾਂ ਨਹੀਂ ਹੈ, ਪਿੱਛੋਂ ਫੈਕਟਰੀਆਂ ਚੋਂ ਮਾਲ ਮਿਲ ਰਿਹਾ, ਸਸਤੇ ਮਿਲ ਰਹੇ ਆ, ਪੜਤੇ ਨਾਲ ਦੇ ਰਹੇ ਆ, ਅਸੀਂ ਕੋਈ ਘਾਟਾ ਪਾ ਕੇ ਨਹੀਂ ਦੇ ਰਹੇ। ਲੋਕ ਕਹਿਣ ਅਸੀਂ ਕਈ ਮੈਂ ਗੱਲਾਂ ਸੁਣਦਾ ਭਾਜੀ, ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ, ਕੋਈ ਕਹਿ ਰਿਹਾ ਜੀ ਮੇਰੀ ਦੁਕਾਨ ਬੰਦ ਕਰ ਰਿਹਾ, ਮੈਂ ਛੱਡ ਰਿਹਾ, ਮੈਂ ਬਾਹਰ ਜਾ ਰਿਹਾ, ਮੇਰਾ ਵੀਜ਼ਾ ਆ ਗਿਆ। ਭਾਜੀ, ਇੱਦਾਂ ਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਪਿਛਲੇ ਸਾਲ ਵੀ ਕਈ ਲੋਕਾਂ ਨੇ ਗੱਲਾਂ ਕੀਤੀਆਂ, ਮੈਂ ਤਾਂ ਦੁਕਾਨ ਬੰਦ ਕਰ ਦੇਣੀ ਹੈ, ਤਾਂ ਮੇਰੀ ਆ ਐਡ ਪਾਈ ਵੀ ਹੈ, ਮੈਂ ਇੱਦਾਂ ਖਾਲੀ ਕਰਨੀ ਹੈ। ਅਸੀਂ ਕਦੀ ਦੁਕਾਨ ਖਾਲੀ ਨਹੀਂ ਕਰਨੀ, ਨਾ ਹੀ ਅਸੀਂ ਦੁਕਾਨ ਬੰਦ ਕਰਨੀ ਹੈ। ਬਾਬੇ ਨਾਨਕ ਦੇ ਨਾਮ 'ਤੇ ਅਸੀਂ ਦੁਕਾਨ ਹਮੇਸ਼ਾ ਚਲਾਈ ਰੱਖਣੀ ਆ। ਇਹ ਕੋਈ ਆਫਰ ਇੱਦਾਂ ਦੀ ਨਹੀਂ ਹੈਗੀ ਕਿ ਅਸੀਂ ਦੁਕਾਨ ਬੰਦ ਕਰ ਲਾਂਗੇ। ਇਹ ਫੈਕਟਰੀਆਂ ਫਾਇਦਾ ਦੇ ਰਹੀਆਂ, ਅਸੀਂ ਦੁਕਾਨਦਾਰ ਨੂੰ ਦੇ ਰਹੇ ਹਾਂ।
ਇੱਕ ਇੱਕ ਗੱਲ ਇੱਕ ਗੱਲ ਹੁਣ ਹੋਰ ਪੂਰੀ ਕਰ ਦਿਓ ਤੁਸੀਂ। ਇਹ ਆਫਰਾਂ ਤੁਸੀਂ ਬਹੁਤ ਸਾਰੀਆਂ ਦੇਤੀਆਂ। ਤੁਸੀਂ ਪੰਜ ਸੌ ਵਾਲਾ ਸੂਟ ਵੀ ਲਿਆ ਸੀ, ਉਹਦੇ ਨਾਲ ਵੀ ਫ੍ਰੀ ਦਿੱਤਾ, ਸਾਢੇ ਛੇ ਸੌ ਵਾਲੇ ਨਾਲ ਵੀ ਫ੍ਰੀ ਦਿੱਤਾ, ਸਾਢੇ ਸੱਤ ਸੌ ਵਾਲੇ ਸੂਟ ਨਾਲ ਦਿੱਤਾ। ਬਹੁਤ ਸਾਰੇ ਲੋਕਾਂ ਦੇ ਮੈਨੂੰ ਫੋਨ ਆ ਰਹੇ ਆ, ਕਹਿੰਦੇ ਵੀ ਤੁਸੀਂ ਆਫਰ ਬੰਦ ਕਰਤੀ।
ਉਹ ਉਹ ਭਾਜੀ ਉਹ ਉਹ
ਉਹ ਉਹ ਭੱਜਣ ਨਹੀਂ ਭੱਜਣ ਨਹੀਂ ਦੇਣਾ, ਨਾ ਤੁਸੀਂ ਭੱਜਿਆ ਨਾ ਭੱਜਣ ਦੇਣਾ, ਮੈਨੂੰ ਉਹ ਆਫਰ ਚਾਹੀਦੀ ਆ।
ਭਾਜੀ ਭਾਜੀ ਉਹ ਆਫਰ ਅਸੀਂ ਜ਼ਿਆਦਾ ਨਹੀਂ ਚਲਾ ਸਕਦੇ, ਮਾਲ ਹੋ ਗਿਆ ਖਤਮ। ਜੇ ਅਸੀਂ ਐਡ ਪਾਉਂਦੇ ਹਾਂ,
ਆ ਆ ਫੋਨ ਚੈੱਕ ਕਰ ਲਓ, ਮਿਸ ਕਾਲ ਨਹੀਂ, ਮੈਂ ਦੱਸਿਆ ਸੀ ਮੈਂ ਉੱਥੇ ਆ ਰਿਹਾ।
ਮੈਂ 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 ਮੇਰੇ ਕੋਲ ਵੀ ਬਹੁਤ ਫੈ ਫੋਨ ਆਏ ਆ। ਕੱਲ੍ਹ ਦੀ ਕੱਲ੍ਹ ਸ਼ਾਮ ਨੂੰ ਉਹ ਪਰਸੋਂ ਸ਼ਾਮ ਨੂੰ ਖਤਮ ਹੋ ਗਈ ਸੀਗੀ।
ਪਰ ਭਾਈ ਚਲਾਓ ਭਾਜੀ ਏਦਾਂ ਨਹੀਂ ਨਹੀਂ ਤੇ ਫਿਰ ਉਹ ਨਹੀਂ, ਹੁਣ ਦੇਖੋ ਰੱਖੜੀ ਦਾ ਤਿਉਹਾਰ ਆ, ਉਹ ਕਿੱਥੇ ਜਾਣ ਤੁਸੀਂ ਦੱਸੋ?
ਨਹੀਂ ਭਾਈ, ਮਾਲ ਥੋੜ੍ਹਾ ਹੈਗਾ, ਮਾਲ ਜ਼ਿਆਦਾ ਨਹੀਂ ਹੈਗਾ, ਅਸੀਂ ਉਹ ਰੂਟੀਨ 'ਚ ਉੱਦਾਂ ਹੀ ਵਿਕ ਜਾਣਾ। ਪਤਾ ਗੱਲ ਹੈ ਭਾਜੀ, ਜੇ ਜੇ ਭਾਜੀ ਪਤਾ ਕੀ ਗੱਲ ਹੈ, ਉਹ ਮਾਲ ਜਿੰਨਾ ਸੀਗਾ ਉਹ ਸੇਲ ਹੋ ਗਿਆ, ਹੁਣ ਥੋੜ੍ਹਾ ਜਿਹਾ ਮਾਲ ਹੈ, ਉਹਦੇ ਲਈ ਅਸੀਂ ਅਗਰ ਵੀਡੀਓ ਪਾਉਂਦੇ ਹਾਂ ਫਿਰ ਅਸੀਂ ਝੂਠੇ ਹੋ ਜਾਵਾਂਗੇ, ਮਾਲ ਪੂਰਾ ਨਹੀਂ ਹੋਇਆ ਫਿਰ ਕੀ ਕਰਾਂਗੇ।
ਚਾਹੇ ਸਾਡੇ ਕੋਲ ਸੌ ਸੂਟ ਆ, ਚਾਹੇ ਦੋ ਸੌ ਸੂਟ ਆ, ਚਾਹੇ ਪੰਜਾਹ ਸੂਟ ਆ, ਤੁਸੀਂ ਦੇ ਦਿਓ ਲੋਕਾਂ ਨੂੰ।
ਹਾਂ ਹਾਂ, ਜਿੰਨੇ ਜਿੰਨਾ ਜਿੰਨਾ ਮੇਰੇ ਕੋਲ, ਚਲੋ ਤਗੜ ਸਾਹਿਬ ਤੁਹਾਡੀ ਗੱਲ ਮੰਨਦੇ ਆ, ਜਿੰਨਾ ਮਾਲ ਹਾਜ਼ਰ ਪਿਆ ਉਹਦੇ ਉੱਪਰਲੀ ਸੇਲ ਹੈ, ਉਹ ਕੱਲ੍ਹ ਵੀ ਬੰਦ ਹੋ ਸਕਦੀ ਹੈ, ਪਰਸੋਂ ਵੀ ਹੋ ਸਕਦੀ ਹੈ। ਜਿੰਨਾ ਟਾਈਮ ਸਾਡੇ ਕੋਲ ਸਟਾਕ ਅਵੇਲੇਬਲ ਰਹੂਗਾ ਉਹਨੇ ਟਾਈਮ ਲਈ ਅਸੀਂ ਉਸ ਸੇਲ ਚਲਾਵਾਂਗੇ, ਪੰਜ ਸੌ ਵਾਲੀ ਵੀ, ਸਾਢੇ ਛੇ ਸੌ ਵਾਲੀ ਵੀ, ਸਾਢੇ ਸੱਤ ਸੌ ਵਾਲੀ ਵੀ।
ਥੋੜ੍ਹੇ ਦਿਖਾ ਦਿਓ ਸੈਂਪਲ ਉਹ ਵੀ ਇੱਕ ਦੋ ਕੁ।
ਆਹ ਦੇਖੋ ਜੀ, ਆਹ ਦੇਖੋ, ਆਹ ਰੱਖਿਆ ਮਾਲ, ਤੁਸੀਂ ਸਾਨੂੰ ਪਹਿਲੇ ਹੀ ਜਿਹੜੀ ਬੇਨਤੀ ਕਰ ਚੁੱਕੇ ਹੋ। ਆਹ ਲਓ, ਆਹ ਪੰਜ ਸੌ ਵਾਲਾ ਸੂਟ ਹੈ ਜੀ। ਪੰਜ ਸੌ ਵਾਲੇ ਸੂਟ ਨਾਲ ਜਿਹੜੀ ਆਪਾਂ ਸੇਲ ਲਗਾਈ ਸੀ, ਆਹ ਆਲ ਓਵਰ ਦਾ ਸੂਟ ਫ੍ਰੀ ਹੈ।
ਦੇਖੋ ਜਿਹੜਾ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਦਾ ਸੂਟ ਇੱਥੇ ਤੁਹਾਨੂੰ ਅਸੀਂ ਦੇਵਾਂਗੇ ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਵਾਲੇ ਸੂਟ ਦੇ ਨਾਲ ਆ ਦੂਜਾ ਸੂਟ ਫ੍ਰੀ ਦੇਵਾਂਗੇ ਬਿਲਕੁਲ।
ਆਹ ਗੰਨੇ ਵਾਲਾ। ਉਸ ਤੋਂ ਬਾਅਦ ਆਹ ਸਾਢੇ ਛੇ ਸੌ ਵਾਲਾ ਸੂਟ ਹੈ ਜੀ।
ਹਾਂਜੀ,
ਸਾਢੇ ਛੇ ਸੌ ਤੇ ਸਾਢੇ ਸੱਤ ਸੌ ਵਾਲੇ ਸੂਟ ਤੇ ਕੋਟਨ ਦਾ ਆਹ ਵਾਲਾ ਆਲ ਓਵਰ ਦਾ ਸੂਟ ਬਿਲਕੁਲ ਫ੍ਰੀ। ਜਿਹੜੀ ਪਹਿਲੇ ਸੰਡੇ ਤੱਕ ਸੇਲ ਚੱਲੀ ਸੀ, ਉਹ ਹੁਣ ਕੱਲ੍ਹ ਤੋਂ, ਅੱਜ ਤੋਂ ਸੌਰੀ, ਸੋ ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ। ਪਰ ਜਿੰਨਾ ਸਟਾਕ ਸਾਡੇ ਕੋਲ ਹੈਗਾ, ਤਗੜ ਸਾਹਿਬ ਬੇਨਤੀ ਫੇਰ ਉਹੀ ਹੈ, ਝੂਠੇ ਨਹੀਂ ਪੈਣਾ, ਵਾਅਦਾ ਪੂਰਾ ਕਰਨਾ ਜੋ ਦਵਾਂਗੇ ਜੋ ਕਵਾਂਗੇ।
ਸੋ ਕਾਟਨ ਦੇ ਸੂਟਾਂ ਤੇ ਸੇਲ ਆ, ਅੱਠ ਨੌ ਸੌ ਵਾਲਾ ਸੂਟ ਦੇਣਾ ਪੰਜ ਸੌ ਰੁਪਏ ਦਾ, ਉਹਦੇ ਨਾਲ ਦੂਜਾ ਸੂਟ ਫ੍ਰੀ ਹੈਗਾ। ਜਿਹੜਾ ਬਾਰਾਂ ਪੰਦਰਾਂ ਸੌ ਦਾ ਸੂਟ ਆ, ਸਾਨੂੰ ਦੇਣਾ ਸਾਢੇ ਛੇ ਸੌ ਦਾ, ਉਹਦੇ ਨਾਲ ਦੂਜਾ ਸੂਟ ਫ੍ਰੀ ਆ। ਸਾਢੇ ਸੱਤ ਸੌ ਵਾਲੇ ਨਾਲ ਅੱਠ ਸੌ ਪੰਜਾਹ, ਹਜ਼ਾਰ, ਬਾਰਾਂ ਸੌ ਪਝੱਤਰ, ਪੰਦਰਾਂ ਸੌ ਵਾਲੇ ਸੂਟ, ਜਿਹੜੇ ਪੰਦਰਾਂ ਪੰਦਰਾਂ ਸੌ ਦੇ ਸੂਟ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ, ਬਾਜ਼ਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਈਆ ਦਾ ਰੇਟ ਹੈਗਾ। ਇਹਦੇ ਨਾਲ ਵੀ ਸੂਟ ਆ, ਸੂਟ ਵੀ ਟੌਪ ਦੇ ਤੁਹਾਨੂੰ ਅਸੀਂ ਫ੍ਰੀ ਦੇ ਰਹੇ ਹਾਂ। ਇੱਧਰ ਤੁਸੀਂ ਚੈੱਕ ਕਰ ਲਓ, ਮਤਲਬ ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਆ। ਤੁਹਾਡੇ ਕੋਲ ਦਿਨ ਹੈਗੇ ਆ ਪੰਜ ਛੇ ਦਿਨ ਹੈਗੇ ਆ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਉਸ ਤੋਂ ਪਹਿਲਾਂ ਪਹਿਲਾਂ ਆ ਕੇ ਤੁਸੀਂ ਆਪਣਾ ਫਾਇਦਾ ਲੈ ਕੇ ਜਾ ਸਕਦੇ ਆ।
ਭਾਜੀ ਹੁਣ ਮੈਂ ਤੁਹਾਨੂੰ ਦੇਣ ਜਾ ਰਿਹਾ ਸਭ ਤੋਂ ਵੱਡੀ ਆਫਰ ਇਸ ਸਾਲ ਦੀ, ਸਭ ਤੋਂ ਵੱਡੀ ਆਫਰ ਨਾ ਕਿਸੇ ਨੇ ਦਿੱਤੀ ਹੈ। ਇਹ ਆਫਰਾਂ ਵੀ ਬਹੁਤ ਵੱਡੀਆਂ ਤੁਹਾਡੇ ਲਈ, ਤੁਸੀਂ ਕਹਿ ਰਹੇ ਹੋ ਇਹ ਫੈਕਟਰੀਆਂ ਦੇ ਫਾਇਦੇ ਹੈ ਜੋ ਪਬਲਿਕ ਤੱਕ ਪਹੁੰਚਾ ਰਹੇ ਆ। ਮੈਂ ਇਹਦੇ ਵਿੱਚ ਕੁਝ ਨਹੀਂ ਕਰ ਰਿਹਾ, ਮੈਂ ਨਾ ਕੋਈ ਘਾਟਾ ਪਾ ਰਿਹਾ, ਨਾ ਮੈਂ ਕੋਈ ਦੁਕਾਨ ਬੰਦ ਕਰਨੀ ਹੈ, ਨਾ ਮੈਂ ਕਿੱਥੇ ਜਾਣਾ ਹੈ, ਨਾ ਕੈਨੇਡਾ ਨਾ ਸ਼ਨੇਡਾ। ਮੈਂ ਲੋਕਾਂ ਦੇ ਫਾਇਦੇ ਕਰਨੇ ਫੈਕਟਰੀਆਂ 'ਚੋਂ ਮਾਲ ਲਿਆ ਕੇ। ਹੁਣ ਤੁਹਾਨੂੰ ਮੈਂ ਨਵੀਂ ਚੀਜ਼ ਦੱਸਣ ਜਾ ਰਿਹਾ, ਸਭ ਤੋਂ ਵੱਡਾ ਬ੍ਰਾਂਡ ਪੰਜਾਬ ਦਾ ਕਿਹੜਾ ਤੁਸੀਂ ਦੱਸੋ ਤਗੜ ਸਾਹਿਬ ਮੈਨੂੰ?
ਉਹ ਤਾਂ ਬਾਈ ਜੀ ਬਹੁਤ ਵੱਡੇ ਬ੍ਰਾਂਡ ਹੈਗੇ ਆਪਣੇ ਕੋਲ, ਰਾਮਟੈਕਸ ਬ੍ਰਾਂਡ ਬਹੁਤ ਚੱਲਦਾ ਅੱਜ ਕੱਲ੍ਹ।
ਬਹੁਤ ਵੱਡੇ, ਮੈਂ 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 ਕਹਿੰਦਾ ਜੀ ਸਭ ਤੋਂ ਵੱਡਾ ਬ੍ਰਾਂਡ ਸਾਡੇ ਪੰਜਾਬੀਆਂ ਦੇ ਨਾਂ ਤੇ ਜਿਹੜਾ ਚੱਲਿਆ, ਸਾਡੇ ਸ਼ਹਿਰ 'ਚ ਉਹਦੀ ਬਹੁਤ ਲੁੱਟ ਹੋ ਰਹੀ ਹੈ। ਰਾਮ ਟੈਕਸ ਦੇ ਸੂਟਾਂ ਦੇ ਉੱਪਰ ਇੰਨੀ ਕੁ ਲੁੱਟ ਹੋ ਰਹੀ ਹੈ N R I N R I ਵੀਰਾਂ ਭੈਣਾਂ ਤੋਂ, ਜਿਹੜੀ ਕਿ ਅਸੀਂ ਖਤਮ ਕਰਨੀ ਹੈ। ਜਿਹੜਾ ਐਨ ਆਰ ਆਈ ਵੀਰ ਸਾਡਾ ਆਉਂਦਾ ਹੈ, ਉਹਦੇ ਉੱਪਰ ਰੇਟ ਵੱਧ ਲਾ ਕੇ ਦਿੱਤਾ ਜਾਂਦਾ ਬਾਜ਼ਾਰ ਦੇ ਵਿੱਚ। ਸਾਡੇ ਕੋਲ ਅਸੀਂ ਤੁਹਾਨੂੰ ਹਰ ਇੱਕ ਚੀਜ਼ ਤੇ ਆਫਰ ਦੇਵਾਂਗੇ। ਦੇਖੋ ਸੂਟ ਚੈੱਕ ਕਰੋ, ਸੂਟ ਡਿਜ਼ਾਈਨ ਤਾਂ ਬਾਅਦ ਚ ਚੈੱਕ ਕਰ ਲਿਓ ਤੱਗੜ ਸਾਹਿਬ।
ਹਾਂਜੀ,
ਆਹ ਚੈੱਕ ਕਰੋ ਕੀ ਲਿਖਿਆ, ਰਾਮ ਟੈਕਸ, ਛੱਡ ਦਿਓ।
ਰਾਮਟੈਕਸ।
ਆਹ ਚੈੱਕ ਕਰੋ ਕੀ ਲਿਖਿਆ, ਰਾਮ ਟੈਕਸ, ਛੱਡ ਦਿਓ। ਆਹ ਦੇਖੋ ਰਾਮ ਟੈਕਸ, ਆਹ ਦੇਖੋ ਰਾਮ ਟੈਕਸ। ਜਿੰਨੇ ਵਾਲਾ ਵੀ ਸੂਟ ਹੈ, ਪਹਿਲੀ ਗੱਲ ਤਾਂ ਸਾਡਾ ਇਹ ਸੂਟ ਕਰਨ ਕੁਛ ਨਹੀਂ ਲੱਗੇ
ਮੈਨੂੰ ਸਮਝ ਨਹੀਂ ਤੁਸੀਂ ਕਰਨ ਨਹੀਂ ਲੱਗੇ, ਇਹ ਤਾਂ ਇੱਕ ਪਰਸੈਂਟ ਇੱਕ ਪਰਸੈਂਟ ਵੀ ਇਹ ਤੇ ਕੋਈ ਆਫ ਨਹੀਂ ਦੇ ਸਕਦਾ ਤੁਸੀਂ।
ਭਾਜੀ। ਆਫਰ ਅਸੀਂ ਦਵਾਂਗੇ, ਜ਼ਰੂਰ ਦਵਾਂਗੇ। ਪਹਿਲੀ ਗੱਲ ਤਾਂ ਸਾਡੇ ਵੈਸੇ ਹੀ ਰੇਟ ਆ ਬਾਜ਼ਾਰ ਦੇ ਵਿੱਚ, ਜਿਹੜਾ ਸੂਟ ਤਿੰਨ ਹਜ਼ਾਰ ਦਾ ਵਿਕਦਾ ਸਾਡਾ ਪੱਚੀ ਸੌ ਲੱਗਿਆ ਵਾ, ਠੀਕ ਹੈ।
ਹਾਂਜੀ,
ਪਰ ਇਹ ਅਸੀਂ ਤਿੰਨ ਹਜ਼ਾਰ ਆਪਦੇ ਹਿਸਾਬ ਨਾਲ ਲਾਇਆ ਵੀ ਇੰਨੇ ਕੁ ਦਾ ਵੇਚ ਲੈਂਦੇ ਹੋਣਗੇ, ਪਰ ਚਾਰ ਚਾਰ ਹਜ਼ਾਰ ਦਾ ਵੀ ਵੇਚ ਲੈਂਦੇ ਆ, ਪੰਤਾਲੀ ਸੌ ਦਾ ਵੀ ਵੇਚ ਲੈਂਦੇ ਆ।
ਪੰਤਾਲੀ ਸੌ ਵੀ।
ਸਾਡੀ ਜਿੰਨੀ ਕਿ ਅਸੀਂ ਸੋਚ ਸਕਦੇ ਹਾਂ ਵੀ ਅਸੀਂ ਇੰਨਾ ਕੀ ਵੱਧ ਲੈ ਸਕਦੇ ਹਾਂ, ਪਰ ਉਹਨਾਂ ਦਾ ਕੋਈ ਉਹ ਨਹੀਂ ਗਾ, ਕਿੱਥੇ ਵੀ ਲੈ ਲੈਂਦੇ ਆ।
ਹਾਂਜੀ,
ਰਾਮ ਟੈਕਸ ਦਾ ਸੂਟ ਹੈ ਜੀ ਭੈਣੇ ਇੰਨਾ ਮਹਿੰਗਾ, ਇੰਨਾ ਮਹਿੰਗਾ, ਰਾਮ ਟੈਕਸ ਤੇ ਆਫਰਾਂ ਲਾ ਦਿੰਦੇ।
ਉਹ ਤਾਂ ਰੇਟ ਵੀ ਲੈਂਦੇ ਸੂਟ ਤੇ।
ਉਹ ਇੱਦਾਂ ਦਾ ਕੁਛ ਨਹੀਂ ਹੈਗਾ। ਰਾਮ ਟੈਕਸ ਦਾ ਸੂਟ ਵੀ ਬਹੁਤ ਜੈਨੂਅਨ ਰੇਟਾਂ 'ਤੇ ਹੀ ਮਾਲ ਹੁੰਦਾ ਹੈ। ਰਾਮ ਟੈਕਸ ਦੀ ਫੈਕਟਰੀ ਵੀ ਪੰਜਾਬ ਦੀ ਹੈ। ਰਾਮ ਟੈਕਸ ਵੀ ਆਪਣੇ ਲਈ ਸਸਤਾ ਮਾਲ ਬਣਾਉਂਦਾ, ਲੇਕਿਨ ਲੋਕ ਮਹਿੰਗਾ ਕਰ ਦਿੰਦੇ ਆ। ਇਸ ਲਈ ਰਾਮ ਟੈਕਸ ਦੇ ਉੱਪਰ ਪਹਿਲੀ ਵਾਰ ਸੇਲ ਦੇਣ ਜਾ ਰਹੇ ਹਾਂ।
ਜਿਹੜਾ ਸਾਡਾ ਕੋਈ ਵੀ ਰਾਮਟੈਕਸ ਦਾ ਤੁਸੀਂ ਸੂਟ ਲਓਗੇ, ਉਹਦੇ ਨਾਲ ਤੁਹਾਨੂੰ ਇੱਕ ਸੂਟ ਆਹ ਵਾਲਾ, ਜਿਹੜਾ ਕਿ ਸਾਢੇ ਅੱਠ ਸੌ ਦੇ ਉੱਪਰ ਅਸੀਂ ਸੇਲ 'ਚ ਦੇ ਰਹੇ ਹਾਂ, ਉਹੀ ਸੂਟ ਸਾਢੇ ਅੱਠ ਸੌ ਵਾਲਾ ਰਾਮਟੈਕਸ ਦੇ ਕਿਸੇ ਵੀ ਸੂਟ ਦੇ ਨਾਲ, ਚਾਹੇ ਤੁਸੀਂ ਰਾਮਟੈਕਸ ਦਾ ਪੰਦਰਾਂ ਸੌ ਵਾਲਾ ਸੂਟ ਲਓ, ਚਾਹੇ ਦੋ ਹਜ਼ਾਰ ਵਾਲਾ ਲਓ, ਪੱਚੀ ਸੌ ਵਾਲਾ ਲਓ, ਤਿੰਨ ਹਜ਼ਾਰ ਵਾਲਾ ਲਓ, ਪੈਂਤੀ ਸੌ ਵਾਲਾ ਲਓ, ਜਿਹੜਾ ਮਰਜ਼ੀ ਮੇਰੀ ਭੈਣ ਸੂਟ ਲੈ ਕੇ ਜਾਵੇ ਰਾਮਟੈਕਸ ਦਾ, ਚਾਹੇ ਉਹ ਕਿੰਨੇ ਵਾਲਾ ਹੈ, ਲੇਕਿਨ ਕੋਟਨ ਦਾ, ਸਿਰਫ ਕੋਟਨ ਤੇ ਸੇਲ ਹੈ। ਰਾਮਟੈਕਸ ਤੇ ਹੋਵੇ ਚਾਹੇ ਦੂਜੇ ਬ੍ਰਾਂਡ ਤੇ ਹੋਵੇ, ਕਿਸੇ ਵੀ ਬ੍ਰਾਂਡ ਤੇ ਕੋਟਨ ਤੇ ਸੇਲ ਹੈ। ਉਹਦੇ ਉੱਪਰ ਤੁਹਾਨੂੰ ਆਹ ਸਾਰੇ ਸੂਟ ਦੇਖੋ, ਥ੍ਰੈਡ ਵਰਕ ਬਾਰਾਂ ਸੌ ਪਝੱਤਰ ਵਾਲਾ ਸੂਟ ਹੈ, ਜਿਹੜਾ ਕਿ ਅਸੀਂ ਸਾਢੇ ਅੱਠ ਸੌ ਤੋਂ ਦਿੰਦੇ ਹਾਂ, ਲੇਕਿਨ ਰਾਮਟੈਕਸ ਦੇ ਹਰ ਇੱਕ ਸੂਟ ਦੇ ਨਾਲ ਇੱਕ ਸੂਟ ਤੁਹਾਨੂੰ ਫ੍ਰੀ ਦਿੱਤਾ ਜਾਊਗਾ, ਜਿਹੜਾ ਮਰਜ਼ੀ ਰੇਂਜ ਦਾ ਲਓ।
ਬਈ ਰਾਮਟੈਕਸ ਦੇ ਉੱਤੇ ਵੀ ਤੁਸੀਂ ਆਫਰ ਲਾਈ ਹੋਈ ਆ, ਮੈਨੂੰ ਸਮਝ, ਮੈਂ ਤਾਂ ਬਾਰ-ਬਾਰ ਇਹੀ ਸੋਚ।
ਭਾਜੀ ਅਸੀਂ ਸਾਡੇ ਸ਼ਹਿਰ 'ਚ ਰਾਮਟੈਕਸ ਨੂੰ ਪਤਾ ਨਹੀਂ ਕਿਉਂ ਐ ਕਹਿੰਦੇ ਵੀ ਰਾਮਟੈਕਸ ਦੇ ਮਾਲ ਦੇ ਉੱਪਰ ਬਹੁਤ ਲੋਕ ਲੁੱਟ ਕਰ ਰਹੇ ਆ। ਅਸੀਂ ਉਹ ਲੁੱਟ ਖਤਮ ਕਰਨੀ, ਅਸੀਂ ਵਾਜਿਬ ਰੇਟਾਂ ਤੇ ਮਾਲ ਦੇਣਾ।
ਦੇਖੋ, ਜਿਹੜਾ ਚਾਰ ਹਜ਼ਾਰ ਪੰਤਾਲੀ ਸੌ ਸੂਟ ਆ, ਇੱਥੇ ਰਾਮਟੈਕਸ ਦਾ ਪੱਚੀ ਸੌ ਦਾ ਦੇ ਰਹੇ ਆ। ਪੱਚੀ ਸੌ ਵਾਲੇ ਸੂਟ ਦੇ ਨਾਲ ਬਾਜ਼ਾਰ 'ਚ ਜਿਹੜਾ ਚੌਦਾਂ ਪੰਦਰਾਂ ਸੌ ਦਾ ਸੂਟ ਵਿਕਦਾ, ਉਹ ਦੇ ਰਿਹਾ ਬਿਲਕੁਲ ਫ੍ਰੀ। ਮਤਲਬ ਰਾਮਟੈਕਸ ਦੇ ਸੂਟਾਂ ਦੇ ਉੱਤੇ ਵੱਡੀ ਆਫਰ ਲਾਤੀ ਆ, ਜਿਹੜਾ ਮਰਜ਼ੀ ਤੁਸੀਂ ਇਹਨਾਂ 'ਚੋਂ ਸੂਟ ਫ੍ਰੀ ਲੈ ਸਕਦੇ ਆ।
ਇੱਕ ਗੱਲ ਹੋਰ ਤੱਗੜ ਸਾਹਿਬ, ਮੈਂ ਗੱਲ ਕੱਟ ਰਿਹਾ, ਰਾਮਟੈਕਸ ਦਾ ਸਿਰਫ ਨਾਮ ਨਹੀਂ ਲੈਣਾ। ਅਸੀਂ ਜਿਹੜਾ ਵੀ ਸੂਟ ਦਵਾਂਗੇ ਰਾਮਟੈਕਸ ਦਾ ਦਿਖਾ ਕੇ ਦਵਾਂਗੇ ਵੀ ਰਾਮਟੈਕਸ ਦਾ ਹੀ ਮਾਲ ਹੈ। ਇਹ ਨਹੀਂ ਵੀ ਕਿਸੇ ਵੀ ਸੂਟ ਨੂੰ ਰਾਮਟੈਕਸ ਦਾ ਕਹਿ ਦਿੰਦੇ ਆ, ਡਿਜ਼ਾਈਨ ਕਾਪੀ ਹੁੰਦੇ ਆ, ਰਾਮਟੈਕਸ ਵਰਗੇ ਦੂਜੇ ਡਿਜ਼ਾਈਨ ਲੈ ਕੇ ਉਹਨੂੰ ਰਾਮਟੈਕਸ ਦਾ ਕਹਿ ਕੇ ਵੇਚਦੇ ਆ, ਲੇਕਿਨ ਸਾਡਾ ਉਹ ਕੰਮ ਨਹੀਂ ਹੈ। ਰਾਮਟੈਕਸ ਦੀ ਮੋਹਰ ਲੱਗੇ ਵਾਲਾ ਮਾਲ ਦਵਾਂਗੇ, ਓਰੀਜਨਲ ਮਾਲ।
ਬਾਈ ਜੀ ਸੌਰੀ, ਮੈਂ ਤੁਹਾਡੀ ਗੱਲ ਕੱਟ ਰਿਹਾ। ਮੈਂ ਚਾਰ ਪੰਜ ਸਾਲਾਂ ਤੁਹਾਡੇ ਨਾਲ ਆ, ਮੇਰੇ ਤਾਂ ਆਪ ਹੱਥ ਕੰਬਣੇ ਸ਼ੁਰੂ ਹੋ ਗਏ ਕਰਕੇ ਇਦਾਂ ਦੀ ਆਫਰ ਨਾ ਤੁਸੀਂ ਲਾਈ, ਨਾ ਕਿਤੇ ਲਾਈ ਹੋਈ ਦੇਖੀ। ਮੈਨੂੰ ਥੋੜੀ ਜਿਹੀ ਗਰੰਟੀ ਗਰੰਟੀ ਦੇ ਦਿਓ, ਕਹਿੰਦੇ ਡਾਂਗ ਚੱਕ ਕੇ ਲੋਕ ਮੇਰੇ ਨਾਲ ਨਾ ਜਾਣ,
ਭਾਜੀ ਗਰੰਟੀ ਫੁੱਲ ਹੈ। ਪਹਿਲੇ ਤੁਸੀਂ ਛੱਬੀ ਸੌ ਪਚਾਨਵੇਂ ਵਾਲੇ ਤੇ ਵੀ ਮੇਰੇ ਕੋਲ ਗਰੰਟੀ ਮੰਗੀ ਸੀ, ਅੱਜ ਵੀ ਤੁਹਾਨੂੰ ਗਰੰਟੀ ਦਵਾਂਗੇ। ਲੈ ਕੇ ਕਾਕਾ, ਮੈਂ ਕਹਿ ਰਿਹਾ ਜੀ ਅੱਜ, ਲੇਕਿਨ ਲੇਕਿਨ ਭਾਜੀ ਆਫਰ ਹੈਗੀ ਹੈ ਸਿਰਫ, ਆਹ ਦੇਖੋ ਸੇਲ ਮੇਲਾ ਹੈ, ਆਹ ਲਓ ਸੇਲ ਮੇਲਾ ਅੱਜ ਹੈਗੀ ਹੈ ਬਾਈ ਤਰੀਕ, ਬਾਈ ਸੱਤ ਪੱਚੀ ਟੂ ਸਤਾਈ ਸੱਤ ਪੱਚੀ ਤੱਕ ਕੋਟਨ ਸੇਲ।
ਕਿਉਂਕਿ ਇਹ ਦੇਣਾ ਪੈਣਾ ਤੁਸੀਂ ਜੋ ਕਹਿ ਰਹੇ ਹੋ। ਇਹ ਆਫਰ ਕੋਈ ਲਾ ਨਹੀਂ ਸਕਦਾ।
ਮੇਰੀ ਰਾਈਟਿੰਗ ਭਾਜੀ ਇੱਦਾਂ ਦੀ ਹੈ, ਮੈਂ ਅਨਪੜ੍ਹ ਆਦਮੀ ਆ। ਕੋਟਨ ਸੇਲ ਪਰ ਜੱਟ ਵਰਗੇ ਕੰਮ ਹੈ, ਜੱਟਾਂ ਵਾਲੇ ਜੱਟਾਂ 'ਚ ਹੀ ਰਹਿੰਦੇ ਆ, ਸਰਦਾਰਾਂ ਲੋਕਾਂ 'ਚ ਹੀ ਰਹਿੰਦੇ, ਤੇ ਦਿਲ ਇਹਦੀਆਂ ਵੀ ਸਰਦਾਰਾਂ ਵਾਲੀਆਂ ਹੀ ਹੈ। ਜਿਹੜੇ ਤੁਹਾਨੂੰ ਮੈਂ ਆਫਰ ਦੇਣ ਜਾ ਰਿਹਾ, ਸਤਾਈ ਸੱਤ ਤੱਕ ਸ਼ਾਮ ਨੂੰ ਸੱਤ ਪੀ ਐਮ ਤੱਕ ਸਾਡੀ ਸ਼ੋਪ ਓਪਨ ਰਹੂਗੀ। ਕੋਟਨ ਸੇਲ ਮੇਲਾ ਲੈ ਲਓ। ਆ ਲਓ ਗਰੰਟੀ Uncle Om ਦੀ ਤੁਹਾਨੂੰ ਸਟੈਂਪ ਲਾਤੀ ਹੈ, ਸਾਈਨ ਕਰਤੇ ਹੈ। ਆ ਲਓ ਚੱਕੋ।
ਲਓ ਵੀ, ਆਹ ਤਾਂ ਗੱਲ ਹੁਣ ਪੱਕੀ ਹੋ ਗਈ। ਚਿੱਟੇ ਰੰਗ ਦੇ ਪੇਪਰ ਤੇ ਲਾਲ ਰੰਗ ਦੀ ਮੋਹਰ ਤੇ ਹਰੇ ਰੰਗ ਨਾਲ ਗੌਰਵ ਖੁਰਾਣਾ ਨੇ ਖੁਦ ਸਾਈਨ ਕਰਤੇ ਆ। ਕਹਿੰਦੇ ਬਈ ਜੋ ਗੱਲ ਕੀਤੀ ਆ ਪੂਰੀ ਕਰਾਂਗੇ, ਹਜ਼ਾਰ ਰੁਪਏ ਦੇ ਪਰਨੋਟ ਨਾਲੋਂ ਵੀ ਵੱਧ ਗਰੰਟੀ ਆ। ਚਾਹੇ ਜਿਹੜਾ ਪੰਜ ਸੌ ਦਾ ਸੂਟ ਲੈ ਲਓ, ਚਾਹੇ ਪੈਂਤੀ ਸੌ ਦਾ ਸੂਟ ਲਾ ਲਓ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ। ਨਾ ਪੰਜਾਬ 'ਚ ਐਡੀ ਵੱਡੀ ਸੇਲ ਕਿਸੇ ਨੇ ਲਾਈ, ਨਾ ਕਿਸੇ ਤੋਂ ਲੱਗਣੀ ਆ। ਤੇ ਇਸ ਗੱਲ ਦੀ ਗਰੰਟੀ, ਬਾਈ ਜੁਲਾਈ ਤੋਂ ਲੈ ਕੇ ਸਤਾਈ ਜੁਲਾਈ ਤੱਕ ਆ ਜਾਓ, ਵੱਡੇ ਫਾਇਦੇ ਹੋਣੇ ਆ। ਕਿਸੇ ਨੇ ਆਨਲਾਈਨ ਮੰਗਵਾਉਣਾ ਕਿ ਸਿਰਫ ਇੱਥੇ ਵਿਜ਼ਿਟ ਕਰਨਾ ਪੈਣਾ?
ਕੋਈ ਕਿਸੇ ਵੀਰ ਨੂੰ, ਭੈਣ ਨੂੰ ਆਨਲਾਈਨ ਸੂਟ ਨਹੀਂ ਭੇਜ ਪਾਵਾਂਗੇ, ਰਸ਼ ਹੁੰਦਾ ਜ਼ਿਆਦਾ, ਸੂਟ ਭੇਜ ਨਹੀਂ ਪਾਉਂਦੇ। ਆਨਲਾਈਨ ਵਾਲਾ ਕੰਮ ਸਾਡੇ ਕੋਲ ਨਹੀਂ ਹੋ ਪਾਣਾ ਪੰਜ ਦਿਨ ਲਈ। ਬਾਈ ਤੋਂ ਸਤਾਈ ਤੱਕ ਸਾਡਾ ਆਨਲਾਈਨ ਅਗਰ ਕੋਈ ਮਾਲ ਹੋਊਗਾ ਬਾਅਦ ਵਿੱਚ ਦੇ ਦਾਂਗੇ, ਲੇਕਿਨ ਅਸੀਂ ਆਨਲਾਈਨ ਨਹੀਂ ਭੇਜ ਪਾਵਾਂਗੇ ਬਿਲਕੁਲ ਵੀ।
ਅੱਛਾ, ਰਿਕਸ਼ੇ ਸਰਵਿਸ ਚੱਲਦੀ ਹੈ ਵੈਸੇ?
ਰਿਕਸ਼ਾ ਬਿਲਕੁਲ ਫ੍ਰੀ ਹੈ, ਬੱਸ ਸਟੈਂਡ ਤੋਂ ਆਓ, ਆਣਾ ਜਾਣਾ ਫ੍ਰੀ ਹੈ। ਸ਼ੋਪ 'ਤੇ ਆਓ, ਚਾਹ ਪਾਣੀ ਸੇਵਾ ਵੀ ਚੱਲੂਗੀ, ਹਰ ਚੀਜ਼ ਮਿਲੂਗੀ ਪੂਰੇ ਸਤਿਕਾਰ ਨਾਲ। ਕਸਟਮਰ ਸਾਡਾ ਰੱਬ ਰੱਬ ਹੈ, ਸਾਡਾ ਭਗਵਾਨ।
ਸੋ ਕੋਈ ਮਨ 'ਚ ਹਜੇ ਵੀ ਸਵਾਲ ਹੈਗਾ, ਆ ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰਕੇ ਕੋਈ ਵੀ ਗੱਲ ਕਰਨੀ ਤੇ ਪੁੱਛ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।